ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ?
ਓਏ ਮੋਟੇ ਦਿਮਾਗ ਦਿਆ, ਉਹਨੇ ਹੱਥ 'ਚ ਨਾਰੀਅਲ ਫੜਿਆ ਤੇ ਨਾਰੀਅਲ ਪਾਣੀ ਪੀਣ ਲੱਗੀ ਆ। ਹੋਰ ਉਹਨੇ ਹੱਥ 'ਚ ਪਰਮਾਣੂ ਬੰਬ ਫੜ ਰੱਖਿਆ?
ਨਾਰੀਅਲ ਪਾਣੀ ਪੀ ਰਹੇ ਹੋ? ਕੱਲੇ ਕੱਲੇ ਪੀ ਜਾਂਦੇ ਹੈ।
ਓਏ ਉਹਨੇ ਕੱਲੀ ਨਹੀਂ ਪੀਣਾ, ਹੋਰ ਭਗਵੰਤ ਮਾਨ ਨੂੰ ਬੁਲਾ ਲਓ, ਰਿਬਨ ਕਟਵਾ ਕੇ ਇਕੱਠੇ ਬਹਿ ਕੇ ਪੀ ਲੋ ਏ। ਓ ਯਾਰ, ਇਹਨਾਂ ਦੀ ਹੱਦ ਹੀ ਹੋਈ ਪਈ ਆ। ਉਹ ਇਹਨਾਂ ਤੋਤਲਿਆਂ ਦੀ ਇੱਕ ਆਹ ਵੀਡੀਓ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਵੀ ਇੱਕ ਦਿਨ ਦਾ 15 ਤੋਂ 20 ਹਜ਼ਾਰ ਰੁਪਇਆ ਕਮਾਉਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਇੱਕ ਆਈਡੀ ਮੈਂਸ਼ਨ ਕੀਤੀ ਆ।
ਕੀ? ਇੱਕ ਦਿਨ ਦਾ 15-20 ਹਜ਼ਾਰ? ਉਹ ਸਾਲਿਆ, ਕਿਹੜੇ ਤੇਰੇ ਪਿਓ ਨੇ ਪੈਸਿਆਂ ਦੇ ਬੂਟੇ ਲਾਏ ਆ ਜਿਹੜੇ ਜਾ ਕੇ ਤੋੜ ਲੋ? ਜੇ ਮਹੀਨੇ ਦਾ ਕਹਿੰਦਾ ਚੱਲ ਮੰਨ ਵੀ ਲੈਂਦੇ। ਉਹ ਨਾਲੇ ਤੇਰੀ ਗੱਲ ਮੰਨਣੀ ਵੀ ਕਿਹਨੇ ਆ, ਤੂੰ ਤਾਂ ਪਹਿਲਾਂ ਜਨਾਨੀ ਥੱਲੇ ਲੱਗਿਆ ਹੋਇਆ। ਉਹ ਇੰਨੀ ਤਾਂ ਕੁੱਕਰ 'ਚ ਦਾਲ ਨਹੀਂ ਲੱਗਦੀ। ਉਹ ਨਾਲੇ ਆਹ ਤੋਤਲੀ ਦੀ ਗੱਲ ਵੀ ਸੁਣ ਲਓ।
ਬਹੁਤ ਹੀ ਟਰਸਟਫੁਲ ਐਂਡ ਜੈਨੂਅਨ ਪੇਜ ਹੈ, ਜਾਓ ਜਲਦੀ ਜਲਦੀ ਜਾ ਕੇ ਇਹਨਾਂ ਨੂੰ ਡੀਐਮ ਕਰੋ, ਫੋਲੋ ਕਰੋ।
ਹੈਂ? ਉਹ ਗੋਲ ਗੱਪੇ ਖਾਣੀਏ, ਹੁਣ ਤੇਰੀ ਜ਼ੁਬਾਨ ਠੀਕ ਵੀ ਹੋ ਗਈ? ਵੈਸੇ ਤਾਂ ਤੇਰੀ ਜੀਭ ਤਾਲੂ ਨਾਲ ਲੱਗੀ ਰਹਿੰਦੀ ਆ, ਨਿੱਕੀ ਕਾਕੀ ਬਣੀ ਰਹਿੰਦੀ ਆ ਸਾਰਾ ਦਿਨ।
ਜਾਂ weight lose ਕਰਨਾ ਚਾਹੁੰਦੇ ਹੋ ਜਾਂ ਗੇਨ ਕਰਨਾ ਚਾਹੁੰਦੇ ਹੋ, ਮੈਂ ਨੀਚੇ ਇੱਕ ਆਈਡੀ ਮੈਂਸ਼ਨ ਕੀਤੀ ਹੋਈ ਆ।
ਉਹ ਤੋਤਲੀਏ, ਤੂੰ ਲੋਕਾਂ ਨੂੰ ਸਲਾਹਾਂ ਦੇਈ ਜਾਂਦੀ ਆ weight ਵਧਾਉਣ ਦੀਆਂ, ਘਟਾਉਣ ਦੀਆਂ। ਉਹ ਤੇਰੇ ਨਾਲ ਬੈਠਾ ਜਿਹੜਾ ਸੁੱਕੀ ਲੱਕੜ, ਇਹਨੂੰ ਵੀ ਕੋਈ ਦਵਾਈ ਖਵਾ ਦੇ। ਉਹ ਕਿਵੇਂ ਹੱਡ ਨਿਕਲੇ ਪਏ ਜਾਂਦੇ। ਉਹ ਇਹ ਤਾਂ ਕੂਹਣੀ ਮਾਰ ਕੇ ਬੰਦਾ ਮਾਰ ਦੇ।